ਪੱਥਰ ਦੇ ਵਿੱਚ ਕੀੜੇ ਨੂੰ ਵੀ ਰੋਜੀ ਦਿੰਦਾ, ਤੈਨੂੰ ਕਿਉਂ ਨਹੀਂ ਦਊਗਾ? ਤੈਨੂੰ ਵੀ ਦੇਊਗਾ, ਤੂੰ ਕਾਹਦੀ ਚਿੰਤਾ ਕਰਦਾ? ਉਹਦਾ ਪੱਥਰ ਦੇ ਵਿੱਚ ਕੀੜਾ, ਅੱਗ ਵਿੱਚ ਪੱਥਰ ਕਹਿੰਦੇ ਪਾਇਆ ਹੋਇਆ, ਜਦੋਂ ਪੱਥਰ ਤੋੜਿਆ ਉਹਦੇ ਵਿੱਚ ਕੀੜਾ, ਕੀੜੇ ਦੇ ਮੂੰਹ 'ਚ ਦਾਣਾ। ਕੌਣ ਦਿੱਤਾ ਉੱਥੇ, ਕਿਹਨੇ ਦਿੱਤਾ? ਉਹ ਪਰਮਾਤਮਾ ਦੇਣ ਵਾਲਾ। ਸਭ ਨੂੰ, ਜੀਵ ਜੰਤ ਨੂੰ, ਕੀੜੀ ਤੋਂ ਲੈ ਕੇ ਹਾਥੀ ਤੱਕ ਉਹ ਦਿੰਦਾ ਵਾ ਪਰਮਾਤਮਾ। ਸਾਡਾ ਤਾਂ ਇੱਕ ਜਰੀਆ ਬਣਾਉਂਦਾ, ਮਾਂ ਬਣ ਗਈ, ਪਿਓ ਬਣ ਗਈ, ਲੈਣ ਦੇਣ ਦਾ ਹਿਸਾਬ ਆ। ਇਹ ਸਾਰਾ ਹਿਸਾਬ ਕਰਮਾਂ ਦਾ ਹਿਸਾਬ ਆ ਕਿ ਧੀ ਬਣ ਕੇ ਲੈ ਗਿਆ, ਕਿ ਪੁੱਤ ਬਣ ਕੇ ਲੈ ਗਿਆ, ਕੋਈ ਮਿੱਤਰ ਬਣ ਕੇ ਲੈ ਗਿਆ, ਕੋਈ ਭੈਣ ਬਣ ਕੇ, ਭੈਣ ਭੈਣ ਕਰਕੇ ਠੱਗ ਕੇ ਲੈ ਜਾਂਦੀ ਹੈ, ਕੋਈ ਕਿਸ ਤਰ੍ਹਾਂ ਕਿਸ ਤਰ੍ਹਾਂ ਬਣ ਕੇ। ਸਾਰੇ ਲੋਕੀ ਜਿੰਨੇ ਵੀ ਆ ਠੱਗੀਆਂ ਮਾਰਦੇ ਆ ਇੱਕ ਦੂਜੇ ਨਾਲ। ਭਾਈ ਕੋਈ ਨਹੀਂ ਕਿਸੇ ਦਾ, ਕੋਈ ਭੈਣ ਨਹੀਂ ਕੋਈ ਬਣਦੀ। ਆਪਾਂ ਨੂੰ ਮਜਬੂਰੀ ਦੱਸਦੇ ਆ ਤੇ ਤਰਸ ਆ ਜਾਂਦਾ, ਤਰਸ ਆ ਜਾਂਦਾ, ਬਸ ਫਿਰ ਸਮਝ ਲਓ ਲੁੱਟ ਕੇ ਲੈ ਜਾਂਦੇ ਆ। ਫੇਰ ਨਹੀਂ ਮੁੜ ਕੇ ਕੋਈ। ਪਰ ਉਹ ਪਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਜਿਹੜਾ ਕੋਈ ਠੱਗ ਨਹੀਂ ਸਕਦਾ, ਨਾ ਇਹਨੂੰ ਕੋਈ ਤੁਹਾਡੇ ਕੋਲ ਖੋਹ ਸਕਦਾ, ਨਾ ਉਹਨੂੰ, ਨਾ ਸੇਵਾ ਨੂੰ, ਨਾ ਅਗਨੀ ਸਾੜ ਸਕਦੀ ਹੈ, ਨਾ ਕੋਈ ਜਲ ਡੋਬ ਸਕਦਾ, ਨਾ ਕੋਈ ਤਸਕਰ ਲਵੇ। ਤਸਕਰ ਕਹਿੰਦੇ 100 ਚੋਰ ਇਕੱਠਾ ਕਰ ਦੋ, ਇੱਕ ਠੱਗ ਬਣਦਾ। 100 ਚੋਰ ਨੂੰ ਇਕੱਠਾ ਕਰ ਦੋ, ਇੱਕ ਠੱਗ ਬਣਦਾ। 100 ਠੱਗ ਇਕੱਠਾ ਕਰ ਦੋ, ਇੱਕ ਤਸਕਰ ਬਣਦਾ। ਕਹਿੰਦੇ ਤਸਕਰ ਵੀ ਨਹੀਂ ਖੋਹ ਸਕਦਾ, ਤਸਕਰ ਵੀ ਨਹੀਂ ਖੋਹ ਸਕਦਾ। ਆਓ ਥੋੜਾ ਸਮਾਂ ਬਾਬਾ ਜੀ ਦੇ ਚਰਨਾਂ ਧਿਆਨ ਤਾਂ ਲਾਈਏ, ਪ੍ਰਸੰਗ ਕੰਨੀ ਜਾਈਏ। ਜਿਹੜਾ।